ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਹਾਂ। ਅੱਜ ਪਿੰਡ ਆਪਾਂ ਖੜੇ ਹਾਂ ਬੁੱਟਰ ਸ਼੍ਰੀ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਆਪਣੇ ਨਾਲ ਆ ਬੱਸ ਸਟੈਂਡ ਤੇ ਅੱਜ ਆਪਾਂ ਨੂੰ ਬੈਠੇ ਮਿਲੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਖੁੰਡ ਚਰਚਾ ਚੱਲ ਰਹੀ ਹੈ, ਕਿਉਂਕਿ ਜਿਹੜੀ ਗਿੱਦੜਬਾਹਾ ਦੀ ਜਿਮਨੀ ਚੋਣ ਆ ਇਹਦੀ ਤੇ ਨਜ਼ਰਾਂ ਅ, ਇਕੱਲੇ ਪੰਜਾਬ ਦੀਆਂ ਨਹੀਂ, ਪੂਰੇ ਭਾਰਤ ਦੀਆਂ ਕੀ ਦੇਸ਼ਾਂ ਵਿਦੇਸ਼ਾਂ ਤੋਂ ਗਿੱਦੜਬਾਹਾ ਦੀ ਜਿਮਨੀ ਚੋਣ ਤੇ ਜਿਹੜੀਆਂ ਨਜ਼ਰਾਂ ਟਿਕੀਆਂ। ਇਹ ਵੈਸੇ ਵੀ ਹੌਟ ਸੀਟ ਹੁੰਦੀ ਆ, ਜਿਮਨੀ ਚੋਣ ਦਾ ਕਰਕੇ ਹੋਰ ਵੀ ਹੌਟ ਹੋ ਗਈ ਆ। ਤੇ ਇੱਥੋਂ ਦੇ ਉਮੀਦਵਾਰ ਵੀ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਆ ਵੀ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋ ਜੀ ਆ, ਕਾਂਗਰਸ ਦੇ ਅੰਮ੍ਰਿਤਾ ਵੜਿੰਗ ਜੀ ਆ ਤੇ ਬੀਜੇਪੀ ਦੇ ਮਨਪ੍ਰੀਤ ਬਾਦਲ ਆ। ਤੇ ਮੁਕਾਬਲਾ ਪੂਰਾ ਫਸਮਾ ਟੱਕਰ ਆ ਤੇ ਪਿੰਡ ਦੇ ਲੋਕ ਆਪਣੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ ਅਹ ਕਿਹਦਾ ਪੱਲੜਾ ਭਾਰੀ ਲੱਗਦਾ ਜਾਂ ਕਿਹਨੇ ਇੱਥੋਂ ਦੇ ਕੰਮ ਕੀਤੇ ਆ ਪਹਿਲਾਂ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਕੀ ਹੈ ਤੁਹਾਡਾ ਜੀ?
ਅਮਰਪਾਲ ਆ ਜੀ ਮੇਰਾ ਨਾਮ।
ਬਾਈ ਜੀ, ਕਿਵੇਂ ਦੇਖਦੇ ਹੋ, ਥੋੜਾ ਜਿਹਾ ਅੱਗੇ ਨੇੜੇ ਆ ਜਾਓ, ਥੋੜਾ ਸੌਖਾ ਹੋ ਜਾਊਗਾ। ਕਿਵੇਂ ਦੇਖਦੇ ਹੋ ਅਹ ਜਿਮਨੀ ਚੋਣ ਆ, ਤਕੋਨੀ ਟੱਕਰ ਹਲਕੇ ਦੇ ਲੋਕਾਂ ਦੁਆਰਾ ਦੱਸੀ ਜਾ ਰਹੀ ਆ, ਅਹ ਕਿਸ ਦੇ ਵਿੱਚ ਮੁਕਾਬਲਾ ਦੇਖਦੇ ਹੋ ਤੇ ਅਹ ਕਿਹਦੀ ਹਵਾ ਤੁਸੀਂ ਦੇਖ ਰਹੇ ਹੋ?
ਹਵਾ ਤਾਂ ਬਾਈ ਜੀ ਇਸ ਟਾਈਮ ਬਾਈ ਡਿੰਪੀ ਢਿੱਲੋ ਦੀ ਹੈ ਜੀ।
ਠੀਕ ਹੈ ਜੀ।
ਤੋਂ ਇੱਕ ਤਾਂ ਉਹਨਾਂ ਨੂੰ ਸਿੰਪਥੀ ਦੀ ਵੋਟ ਬਹੁਤ ਪਈ, ਦੋ ਵਾਰੀ ਪਹਿਲਾਂ ਵਿਚਾਰੇ ਹਾਰ ਗਏ ਜੀ।
ਠੀਕ ਹੈ ਜੀ।
ਇੱਕ ਉਹ ਸੁਭਾਅ ਦੇ ਬਹੁਤ ਚੰਗਾ ਜੀ, ਸਾਰਾ ਪਰਿਵਾਰ ਹੀ ਬਹੁਤ ਵਧੀਆ, ਮਿਲਣਸਾਰ ਆ, ਦੁੱਖ ਸੁੱਖ ਚ ਲੋਕਾਂ ਦੇ ਖੜਦੇ ਆ ਕੇ। ਬਾਕੀ ਦੂਜੀ ਗੱਲ ਇਹ ਹੈ ਜੀ, ਆਮ ਆਦਮੀ ਪਾਰਟੀ 'ਚ ਰਲ ਗਏ। ਆਮ ਆਦਮੀ ਪਾਰਟੀ ਦੇ ਜ਼ਿਮੀਂਦਾਰਾਂ ਨੂੰ ਬਹੁਤ ਹੀ ਮਤਲਬ ਲਾਈਟ ਲੂਟ ਦਾ ਜਿਹੜੀ ਛੇ ਸੌ ਯੂਨਿਟ ਮਾਫ ਕੀਤੀ ਸੀ, ਉਹਦੇ ਕਰਕੇ ਲਾਈਟ ਅਸੀਂ ਰਾਤ ਨੂੰ ਤਾਂ ਕੋਈ ਗਿਆ ਹੀ ਨਹੀਂ ਮੋਟਰ ਚਲਾਉਣ, ਦਿਨੇ ਦਿਨੇ ਲਾਉਂਦੇ ਸੀ ਆਪਦੇ ਲਾਉਂਦੇ ਸੀ ਆ ਕੇ।
ਬਾਈ ਜੀ, ਤੁਹਾਡੇ ਤੁਹਾਡੇ ਹਲਕੇ ਦੇ ਜਿਹੜੇ ਤਿੰਨੇ ਉਮੀਦਵਾਰ ਆ, ਤਿੰਨੇ ਬਹੁਤ ਪੁਰਾਣੇ ਆ, ਕੋਈ ਨਵਾਂ ਨਹੀਂ ਆਇਆ। ਜੇ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਵੀ ਮੈਂ ਚਾਰ ਵਾਰ ਇਸ ਹਲਕੇ ਦੀ ਸੇਵਾ ਕਰ ਚੁੱਕਿਆ, ਬਹੁਤ ਕੰਮ ਕਰਾਏ ਆ। ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਮੈਂ ਤਿੰਨ ਵਾਰੀ ਇਸ ਹਲਕੇ ਦਾ ਐਮਐਲਏ ਬਣਿਆ, ਮੈਂ ਵੀ ਬਹੁਤ ਕੰਮ ਕੀਤੇ ਆ। ਜੇਕਰ ਡਿੰਪੀ ਢਿੱਲੋ ਦੀ ਗੱਲ ਕਰੀਏ, ਉਹ ਚਲੋ ਅਲ- ਜਿੱਤੇ ਤਾਂ ਨਹੀਂ ਗਏ, ਪਰ ਉਹ ਹਲਕਾ ਇੰਚਾਰਜ ਸੀ ਅਕਾਲੀ ਦਲ ਦੀ ਸਰਕਾਰ ਵੇਲੇ, ਉਹਨਾਂ ਨੇ ਵੀ ਕੰਮ ਕੀਤੇ ਆ। ਕਿਹੜੇ ਅ, ਜ਼ਿਆਦਾ ਕਿਹਦੇ ਕੰਮਾਂ ਨੂੰ ਤੁਸੀਂ ਪਹਿਲ ਦਿੰਦੇ ਹੋ?
ਕੁਛ ਨਹੀਂ ਕੀਤਾ ਜੀ। ਸਾਡੇ ਕਾਂਗਰਸ ਦੀ ਸੁਣ ਲਓ, ਕਾਂਗਰਸ ਦੇ ਸਾਡੇ ਜਿਹੜੇ ਲੀਡਰ ਸੀ, ਇਹਨਾਂ ਨੇ ਆਪਦੇ ਆਪਦੇ ਗੇਟ ਚਿਣ ਲਏ ਸਾਰਿਆਂ ਨੇ। ਆ ਦੂਜੀ ਕਿਸੇ ਦੀ ਗਲੀ ਨਹੀਂ, ਆਹ ਬੈਠਾ ਆ ਕਾਂਗਰਸੀ ਸੀ ਵਿਚਾਰਾ ਪਹਿਲਾਂ, ਇਹਨਾਂ ਦੀ ਗਲੀ ਨਹੀਂ ਚਿਣੀ। ਆਪਦੇ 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 ਬਸ ਆਪਦਾ ਮੀਆਂ ਮਿੱਠੂ ਹੀ ਬਣੇ ਆ, ਕੁਛ ਡੱਕਾ ਨਹੀਂ ਕੀਤਾ। ਬਾਕੀ ਗੱਲ ਡਿੰਪੀ ਦੀ, ਡਿੰਪੀ ਕੋਲੇ ਚਾਹੇ ਨਹੀਂ ਕੋਈ ਅਹੁਦਾ ਸੀਗਾ, ਕੁਛ ਵੀ ਨਹੀਂ ਸੀ, ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਕੰਮ ਕੀਤੇ ਆ। ਤੇ ਹੁਣ ਵੀ ਸਾਡੇ ਦੋ ਰੋਡਾਂ, ਇੱਕ ਤਾਂ ਬੁੱਟਰ ਸ਼੍ਰੀ ਤੋਂ ਕੌਣੀ ਉਹ ਪਾਸ ਹੋ ਗਈ, ਉਹ ਬਣੀ ਜਾਂਦੀ ਹੈ ਜੀ। ਇੱਕ ਅਬਲੂ ਵਾਲੀ ਆ, ਉਹ ਬਣੀ ਜਾਂਦੀ ਆ। ਪਿੰਡ 'ਚ ਸਟੇਡੀਅਮ ਬਣੀ ਜਾਂਦਾ ਹੈ। ਬਾਕੀ ਮ, ਛੱਪੜਾਂ ਦਾ ਕੰਮ ਵੀ ਮਾਨ ਸਾਹਿਬ ਉਹਦੇ ਆਏ ਸੀ, ਬਾਈ ਡਿੰਪੀ ਵੀ ਕਹਿ ਕੇ ਗਏ ਅੱਜ, ਉਹ ਕਰਵਾ ਦਿਆਂਗੇ। ਬਾਕੀ ਛੱਤਿਆਂ ਵਾਲੀ ਰੋਡ ਵੀ ਬਣੀ ਜਾਂਦੀ ਆ। ਹੋਰ ਦੱਸੋ ਕੀ ਚਾਹੀਦਾ? ਬਾਕੀ ਗਲੀਆਂ ਨਾਲ ਦੀਆਂ ਦਾ ਹੁੰਦਾ ਹੀ ਹੈ ਜੀ, ਇਹ ਬਣਦਾ ਨਹੀਂ।
ਸਰਕਾਰ ਦੇ ਤਿੰਨ ਸਾਲਾਂ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਬਾਈ ਡਿੰਪੀ ਜੀ ਦੀ ਤੁਸੀਂ ਗੱਲ ਕਰ ਰਹੇ ਸੀਗੇ, ਅਹ ਇਹ ਤਾਂ ਅਕਾਲੀ ਦਲ ਪਾਰਟੀ ਤੋਂ ਇਹਨਾਂ ਨੇ ਹੁਣ ਥੋੜਾ ਟਾਈਮ ਪਹਿਲਾਂ ਜੁਆਇਨ ਕੀਤਾ। ਸਰਕਾਰ ਦੇ ਤਿੰਨ ਸਾਲਾਂ ਦੇ ਕੰਮਾਂ ਨੂੰ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕਿੰਨੇ ਕੁ ਵਾਅਦੇ ਜਿਹੜੇ ਪੂਰੇ ਹੋ ਗਏ?
ਕਾਫੀ ਵਾਅਦੇ ਪੂਰੇ ਕਰਤੇ ਜੀ, ਸੁਣ ਜਿਵੇਂ ਪਹਿਲਾਂ ਹੀ ਦੱਸ ਕੇ ਟਾਈਮ ਹੈ। ਇੱਕ ਤਾਂ ਛੇ ਸੌ ਯੂਨਿਟ ਵਾਲੇ ਤਿੰਨ, ਪਹਿਲਾਂ ਤਾਂ ਸਾਰਿਆਂ ਨੇ ਤਿੰਨ ਸੌ ਯੂਨਿਟ ਹੀ ਕੀਤੀ ਸੀ, ਉਹ ਵੀ ਐਸਸੀ ਪਰਿਵਾਰਾਂ ਨੂੰ ਕੀਤੀ ਸੀ, ਤੇ ਹੁਣ ਛੇ ਸੌ ਯੂਨਿਟ ਸਾਰਿਆਂ ਨੂੰ ਹੀ ਹੈ। ਹੁਣ ਆਮ ਮੱਧ ਪਰਿਵਾਰ ਦੇ ਲੋਕ ਆ ਜਿਹੜੇ, ਉਹਨਾਂ ਦਾ ਜ਼ੀਰੋ ਆਉਂਦਾ ਬਿੱਲ। ਚਲੋ ਜਿਹੜੇ ਹੁਣ ਮੰਨਦੇ ਆ ਵੀ ਦੋ ਦੋ ਚਾਰ ਚਾਰ ਏਸੀ ਲਾਈ ਬੈਠੇ, ਉਹਨਾਂ ਨੂੰ ਤਾਂ ਬਿੱਲ ਆਉਣਾ ਹੀ ਆ। ਬਾਕੀ ਸਾਡੇ ਕਾਂਗਰਸ ਰਾਜ 'ਚ ਕਦੇ ਪਾਣੀ ਨਹੀਂ ਆਇਆ ਸੀ ਕੱਸੀ ਦਾ, ਹੁਣ ਸਾਡਾ ਕਦੇ ਪਾਣੀ ਬੰਦ ਹੋਇਆ ਨਹੀਂ। ਐਤਕੀ ਹੁਣ ਕਹਿ ਕੇ ਸੂਆ ਬੰਦ ਕਰਾਇਆ ਵੀ ਚਲੋ ਹੁਣ ਸਾਨੂੰ ਚਾਹੀਦਾ ਨਹੀਂ। ਹੋਰ ਵੀ ਬਹੁਤ ਵਾਅਦੇ ਪੂਰੇ ਕੀਤੇ, ਕਰੀ ਵੀ ਜਾਂਦੇ ਆ। ਬਾਕੀ ਜਿਹੜਾ ਸਰਕਾਰਾਂ ਦਾ ਕੰਮ ਹੁੰਦਾ ਜੀ, ਮਗਰਲੇ ਢਾਈ ਦੋ ਸਾਲਾਂ 'ਚ ਸਰਕਾਰਾਂ ਕੰਮ ਕਰਦੀਆਂ। ਫਿਰ ਇਹਨਾਂ ਨੇ ਪੰਤਾਲੀ ਛਿਆਲੀ ਹਜ਼ਾਰ ਬੱਚੇ ਲਾਏ, ਉਹ ਵੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਜਿਹੜੇ ਯੋਗ ਸੀ ਬੱਚੇ, ਉਹ ਬੱਚੇ ਲੱਗੇ ਆ। ਆ ਸਾਡੇ ਪਿੰਡ ਵੀ ਪੰਜ ਛੇ ਬੱਚੇ ਲੱਗੇ ਆ। ਕੰਮ ਕਰੀ ਜਾਂਦੇ ਆ ਜੀ, ਬਹੁਤ ਕਰੀ ਜਾਂਦੇ ਆ।
ਹੋਰ ਵੀ ਬਾਈ ਜੀ ਇੱਥੇ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੈਂ ਜੀ, ਮੇਰਾ ਨਾਮ ਬੋਗਾ ਸਿੰਘ ਹੈ।
ਹਾਂਜੀ, ਕਿਵੇਂ ਦੇਖਦੇ ਹੋ, ਤਿੰਨ ਉਮੀਦਵਾਰ ਆ, ਤਕੋਨਾ ਮੁਕਾਬਲਾ ਲੋਕਾਂ ਦੁਆਰਾ ਦੱਸਿਆ ਜਾ ਰਿਹਾ, ਤੁਹਾਡੇ ਹਲਕੇ ਦੀ ਆਵਾਜ਼ ਜਿਹੜੀ, ਤੁਹਾਡੇ ਪਿੰਡਾਂ ਦੀ ਆਵਾਜ਼ ਕੀ ਕਹਿੰਦੀ ਹੈ?
ਹਾਂਜੀ ਹਾਂਜੀ ਮੈਂ
ਸਾਡੇ ਹਲਕੇ ਦੀ ਆਵਾਜ਼ ਬਾਈ ਇਹ ਕਹਿੰਦੇ ਵੀ ਬਾਈ ਡਿੰਪੀ ਜਿੱਤੂਗਾ।
ਠੀਕ ਹੈ ਜੀ।
ਮੈਂ ਪੁਰਾਣਾ ਦੋ ਹਜ਼ਾਰ ਤਿੰਨ ਚ ਪੈਨਸ਼ਨ ਆਇਆ ਸੀ, ਉਦੋਂ ਤੋਂ ਮੈਂ ਰਾਜਾ ਵੜਿੰਗ ਜੀ ਨਾਲ ਸੀਗਾ।
ਅੱਛਾ।
ਤੇ ਵੜਿੰਗ ਜੀ ਬਹੁਤ ਵਧੀਆ ਬੰਦੇ ਆ, ਪਰ ਇਹਨਾਂ ਦੇ ਜਿਹੜੇ ਵਰਕਰ ਆ ਉਹ ਕਿਸੇ ਨੂੰ ਨੇੜੇ ਨਹੀਂ ਹੁੰਦੇ, ਕਿ ਜਿਵੇਂ ਰਾਜਾ ਜੀ ਕੋਈ ਫੁੱਲਾਂ ਵਾਲਾ ਪੌਦਾ ਕੋਈ ਫੁੱਲ ਨਾ ਤੋੜ ਕੇ ਲੈ ਜੇ, ਤੇ ਇਸ ਕਰਕੇ ਥੋੜਾ ਪਿੱਛੇ ਹਟਣਾ ਪੈ ਗਿਆ। ਰਹੀ ਗੱਲ ਗਲੀਆਂ ਦੀ, ਸਾਡੀ ਗਲੀ ਦੇ ਵਿੱਚੋਂ ਇੱਟਾਂ ਸਿੱਟ ਕੇ ਵਾਪਸ ਚੱਕ ਕੇ ਲੈ ਗਏ।
ਅੱਛਾ।
ਕੁੱਤਾ ਵੀ ਭੌਂਕਦਾ, ਜੇ ਕੁੱਤੇ ਮੂਹਰੇ ਰੋਟੀ ਪਾ ਕੇ ਚੱਕ ਗਏ ਨਾ ਉਹ ਵੀ ਭੌਂਕਦਾ, ਪਰ ਅਸੀਂ ਨਹੀਂ ਭੌਂਕੇ।
ਨਹੀਂ, ਇਹ ਪਿਛਲੀ ਸਰਕਾਰ ਵੇਲੇ ਦੀ ਗੱਲ ਕਰ ਰਹੇ ਹੋ?
ਹਾਂਜੀ, ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦਾ ਸਰਪੰਚ ਸੀ, ਕਾਂਗਰਸ ਦੀ ਪੰਚਾਇਤ ਸੀ।
ਜੇਕਰ ਗੱਲ ਕਰੀਏ ਮਨਪ੍ਰੀਤ ਬਾਦਲ ਦੀ ਕਰ ਲਈਏ, ਉਹ ਵੀ ਕਹਿੰਦੇ ਚਾਰ ਵਾਰ ਇਸ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਆ, ਉਹਨਾਂ ਨੇ ਕਿੰਨੇ ਕੁ ਕੰਮ ਕੀਤੇ ਸੀ, ਅੱਜ ਉਹ ਫੇਰ ਵੋਟ ਮੰਗ ਰਹੇ ਆ?
ਉਹਨਾਂ ਨੂੰ ਤਾਂ ਜੀ ਅਸੀਂ ਉਹ ਕਢਾਉਣ ਲੱਗੇ ਸੀ ਗੁੰਮਸ਼ੁਦਾ ਦੀ ਰਿਪੋਰਟ ਵੀ ਸਾਡਾ ਬੰਦਾ ਗੁੰਮ ਹੋ ਗਿਆ, ਉਹ ਤਾਂ ਸਾਨੂੰ ਦੱਸਿਆ ਨਹੀਂ ਮੁੜ ਕੇ।
ਹੁਣ ਹਲਕੇ ਦੇ ਵਿੱਚ ਆਏ ਆ, ਹੁਣ ਇਸ ਤੋਂ ਪਹਿਲਾਂ ਬਿਲਕੁਲ ਹੀ ਨਹੀਂ ਵਿਚਰੇ ਗਏ?
ਨਹੀਂ ਜੀ ਨਹੀਂ, ਇੱਕ ਵਾਰੀ ਆਏ ਸੀ ਜਦੋਂ ਪੀਪੀ ਪਾਰਟੀ ਸੀ, ਉਦੋਂ ਮੁੜ ਕੇ ਮੈਨੂੰ ਤਾਂ ਦੱਸਿਆ ਨਹੀਂ ਉਹ।
ਤੁਸੀਂ ਤਾਂ ਸੜਕ ਤੇ ਹੁਣ ਤੁਰੇ ਜਾਂਦੇ ਵੇਖੇ ਕਿਤੇ।
ਔਰ ਦੂਸਰੀ ਗੱਲ, ਕਿਸੇ ਵੀ ਪਾਰਟੀ ਨੇ ਇੰਨੀ ਸਪੋਰਟ ਕਿਸਾਨਾਂ ਨੂੰ ਨਹੀਂ ਕੀਤੀ। ਕਿਸਾਨਾਂ ਵਾਸਤੇ ਦੀਪ ਬੱਸ ਲਗਾਤਾਰ ਚੱਲਦੀ ਰਹੀ ਹੈ ਕਿਸਾਨ ਮੋਰਚੇ ਦੇ ਵਿੱਚ, ਇਸ ਕਰਕੇ ਲੋਕਾਂ ਦੀ ਜਿਹੜੀ ਜ਼ਿਆਦਾ ਖਿਚਾਓ ਹੈ ਉਹ ਬਾਈ ਡਿੰਪੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਨਾਮ ਆਪਣਾ ਜ਼ਰੂਰ ਦੱਸ ਦਿਓ।
ਮੇਰਾ ਨਾਮ ਖੁਸ਼ਵਿੰਦਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਬਾਈ ਜੀ, ਕਿਉਂਕਿ ਯੂਥ ਦਾ ਬੜਾ ਵੱਡਾ ਯੋਗਦਾਨ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ ਦੇ ਵਿੱਚ, ਪੌਣੇ ਕੁ ਤਿੰਨ ਸਾਲ ਦਾ ਸਮਾਂ ਹੋ ਗਿਆ ਤੇ ਕਿੰਨੇ ਕੁ ਕੰਮ ਹੋ ਗਿਆ, ਕਿੰਨੇ ਕੁ ਲੋਕ ਖੁਸ਼ ਹੈ ਜੀ?
ਬਹੁਤ ਲੋਕ ਖੁਸ਼ ਆ ਆਮ ਪਾਰਟੀ ਤੋਂ ਬਾਈ ਜੀ। ਤੁਸੀਂ ਪਹਿਲਾਂ ਐਂ ਦੇਖੋ ਵੀ ਜਿਹੜੇ ਮਨਪ੍ਰੀਤ ਬਾਦਲ ਆ, ਇਹ ਗਿੱਦੜਬਾਹਾ ਹਲਕੇ ਨੂੰ ਜਮਾਂ ਭੋਲਾ ਸਮਝੀ ਬੈਠਾ, ਕਿਉਂਕਿ ਪਹਿਲਾਂ ਪੰਜ ਵਾਰੀ ਆਪਾਂ ਮੁੱਖ ਐਮਐਲਏ ਬਣਾਇਆ, ਉਸ ਤੋਂ ਬਾਅਦ ਜਦੋਂ ਇਹ ਐਮਐਲਏ ਹਰਿਆ ਇੱਥੋਂ, ਇਹਦਾ ਮਤਲਬ ਹਰਨ ਤਾਂ ਹੀ ਮਤਲਬ ਸੀਗਾ ਇਹਨੂੰ। ਜਦੋਂ ਇਹ ਹਾਰ ਗਿਆ ਸਾਨੂੰ ਛੱਡ ਕੇ ਜਾ ਵੜਿਆ ਗਿੱਦੜਬਾਹੇ ਲੋਕਾਂ ਨੂੰ, ਕਲੰਨ ਸਮਝੀ ਬੈਠਾ ਜਮਾਂ ਲੋਕਾਂ ਨੂੰ ਇਹ, ਠੀਕ ਹੈ ਜੀ। ਤੇ ਜਦੋਂ ਹੁਣ ਇਹਨੂੰ ਪਤਾ ਲੱਗ ਗਿਆ ਵੀ ਜੇ ਬਠਿੰਡੇ ਤੋਂ ਹਾਰ ਗਿਆ, ਹੁਣ ਫੇਰ ਗਿੱਦੜਬਾਹੇ ਦੁਬਾਰਾ ਆ ਗਿਆ।
ਤਾਂ ਮੰਨਦੇ ਨੂੰ ਆਪਾਂ ਹਮਦਰਦੀ ਆਪਦਾ ਤਾਂ ਮੰਨਦੇ, ਹਰਨ ਤੋਂ ਬਾਅਦ ਵੀ ਸਾਡੇ ਵਿੱਚ ਰਹਿੰਦਾ ਇਹ। ਠੀਕ ਹੈ ਜੀ।
ਨਹੀਂ, ਉਹ ਤਾਂ ਕਹਿੰਦੇ ਮੈਂ ਚਾਰ ਵਾਰ ਲਗਾਤਾਰ ਨੁਮਾਇੰਦਗੀ ਕੀਤੀ ਹੈ, ਮੈਂ ਹਲਕੇ ਦੇ ਕੰਮ ਹੀ ਬਹੁਤ ਕੀਤੇ ਆ, ਉਹ ਕੰਮਾਂ ਦੇ ਆਧਾਰ ਤੇ ਮੈਂ ਵੋਟ ਮੰਗ ਰਿਹਾ।
ਬਾਈ ਜੀ ਨੂੰ ਐ ਪੁੱਛੋ ਵੀ ਤੁਸੀਂ ਛੱਡ ਕੇ ਕਦੋਂ ਗਏ ਸਾਨੂੰ, ਕਿਹਦੇ ਸਹਾਰੇ ਛੱਡ ਕੇ ਗਏ ਸੀਗੇ? ਇਹ ਤਾਂ ਜੀ ਅਕਾਲੀ ਦਲ ਮੰਨ ਲਓ ਸੁਖਬੀਰ ਬਾਦਲ ਕੇ ਡਿੰਪੀ ਨੂੰ ਨਾ ਬਾਂਹ ਫੜਾਉਂਦੇ, ਸਾਡਾ ਕੌਣ ਸੀਗਾ ਫੜਨ ਵਾਲਾ? ਠੀਕ ਹੈ ਨਾ।
ਉਸੇ ਤਰ੍ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਜਿਹੜੇ ਆਪਦੇ ਦਾਅਵੇ ਪੂਰੇ ਠੋਕਦੇ ਆ ਵੀ ਤਿੰਨ ਵਾਰੀ ਮੈਂ ਨੁਮਾਇੰਦਗੀ ਕੀਤੀ ਹੈ ਤੇ ਮੈਂ ਵੀ ਹਲਕੇ ਦੇ ਬਹੁਤ ਕੰਮ ਕੀਤੇ ਆ, ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਰਾਜੇ ਵੜਿੰਗ ਦੀ ਬਾਈ ਜੀ ਐਮਐਲਏ ਰਹੇ ਆ, ਤਿੰਨ ਵਾਰੀ ਐਮਐਲਏ ਬਣ ਚੁੱਕੇ ਆ, ਪਰ ਪੱਖਵਾਦ ਕਰਨ ਚਾਹੁੰਦੇ ਆ। ਇਹ ਗੱਲ ਸਹਿਮਤ ਨਹੀਂ ਨਹੀਂ ਮੰਨਦੇ। ਤੁਸੀਂ ਇਹਨਾਂ ਨੂੰ ਆਪ ਨੂੰ ਪੁੱਛ ਲਓ, ਇਹ ਪੱਖਵਾਦ ਪਿੰਡਾਂ 'ਚ ਵਾੜ ਛੱਡਿਆ ਇਹਨਾਂ ਨੇ। ਐਮਐਲਏ ਬਣ ਕੇ ਇਹਨਾਂ ਨੇ ਇਹ ਨਹੀਂ ਸਮਝਿਆ ਵੀ ਪਿੰਡ ਦਾ ਭਲਾ ਕਰਕੇ। ਸਾਡੇ ਪਿੰਡ 'ਚ ਸਾਂਝੀ ਚੀਜ਼ ਦਾ ਇੱਕ ਇੱਕ ਵਾਰੀ ਗੱਲ ਕਰਦੇ ਨੇ, ਸਾਂਝੀ ਚੀਜ਼ ਆ ਬਣਾਈ ਆ, ਠੀਕ ਹੈ। ਪਾਰਕ ਸੀਗਾ, ਉਹ ਕਿਤੇ ਦੀ ਕਿਤੇ ਰੁਲਦਾ ਫਿਰਦਾ, ਕੋਈ ਸੀ ਕੋਈ ਆਇਆ ਕੁਛ ਕਿਤੇ ਕਰਿਆ ਕੁਛ, ਸਾਰਾ ਪੱਖਵਾਦ ਸੀ। ਜਿਹੜੇ ਕਾਂਗਰਸੀ ਬੰਦੇ ਸੀ ਉਹਨਾਂ ਨੇ ਆਪਦੀਆਂ ਗਲੀਆਂ ਬਣਾ ਲਈਆਂ, ਦੂਜੇ ਦੇ ਕਿਸੇ ਦੇ ਨਹੀਂ, ਸਿਰਫ ਪੱਖਵਾਦ ਵਾੜਿਆ ਗੱਲਾਂ ਇਹਨਾਂ ਨੇ, ਹੋਰ ਕੁਛ ਨਹੀਂ ਕੀਤਾ। ਇਸ ਲਈ ਬਾਈ ਡਿੰਪੀ ਢਿੱਲੋਂ ਨੇ, ਠੀਕ ਹੈ ਜੀ, ਆ ਕਿਸਾਨਾਂ ਵੇਲੇ ਨਾਲ, ਠੀਕ ਹੈ, ਬੱਸਾਂ ਭੇਜੀਆਂ ਉੱਥੇ ਕਿਸਾਨ ਅੰਦੋਲਨ ਜੀ, ਠੀਕ ਹੈ ਜੀ, ਉਹ ਵੀ ਨਾਲ ਖੜਦੇ ਆ ਕੇ, ਕਿਸੇ ਦੇ ਦੁੱਖ ਸੁੱਖ ਹੋਵੇ ਨਾਲ ਖੜਦੇ। ਇੱਕ ਤਾਂ ਇਹ ਨਹੀਂ ਬੰਦੇ ਨੇ ਆਖਿਆ ਵੀ ਅਸੀਂ ਦੋ ਵਾਰੀ ਹਾਰ ਗਏ ਆ ਯਾਰ, ਅਸੀਂ ਕਿਉਂ ਆ ਗਏ। ਧੰਨਵਾਦ ਕਰਨ ਆਉਂਦੇ ਰਹੇ ਦੁਬਾਰਾ ਵੀ ਹਾਰ ਗਏ ਕੋਈ ਗੱਲ ਨਹੀਂ, ਐਤਕੀ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੂੰ ਟਿਕਟ ਦਿੱਤੀ ਹੈ, ਸਾਡੇ ਹਲਕੇ ਦਾ ਕੁਝ ਹੋ ਸਕੂਗਾ। ਅਸੀਂ ਲੋਕਾਂ ਨੂੰ ਇਹੀ ਆਹਣੇ ਆ ਵੀ ਤੁਸੀਂ ਇਹਨਾਂ ਨੂੰ ਇੰਨਾ ਚਿਰ ਵੋਟ ਪਾਂਗਾ, ਸਿਰਫ ਮਾਨ ਸਾਹਿਬ ਨੂੰ ਢਾਈ ਸਾਲ ਦੇ ਕੇ ਵੇਖ ਲਓ ਯਾਰ, ਠੀਕ ਹੈ, ਪੰਜਾਬ ਕੁਛ ਨਾ ਕੁਛ ਕਰਕੇ ਦਿਖਾਉਣਗੇ। ਮਾਨ ਸਾਹਿਬ ਦਾ ਧੰਨਵਾਦ ਕਰਦੇ ਡਿੰਪੀ ਢਿੱਲੋਂ ਤੇ ਇਹ ਗੱਲ ਦਾ ਜ਼ਿਕਰ ਕਰਦੇ ਆ ਕਿ ਡਿੰਪੀ ਢਿੱਲੋਂ ਬਹੁਤ ਵਧੀਆ ਵੋਟ ਤੇ ਜਿੱਤਣਗੇ।
ਧੰਨਵਾਦ ਜੀ। ਹੋਰ ਵੀ ਬਾਈ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ, ਕੀ ਕਹਿੰਦੀ ਆ ਹਵਾ ਹਲਕੇ ਦੀ?
ਹਵਾ ਤਾਂ ਬਾਈ ਡਿੰਪੀ ਨੂੰ ਕਹਿੰਦੀ ਹੈ ਜੀ।
ਅੱਛਾ, ਸਰਕਾਰ ਦੇ ਤਿੰਨ ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਵਧੀਆ ਕੰਮ ਹੈ ਜੀ, ਠੀਕ ਹੈ,
ਜਿਹੜੇ ਪਿਛਲੇ ਉਮੀਦਵਾਰ ਨਾਲ ਹੁਣ ਹੈਗੇ ਆ, ਰਾਜਾ ਵੜਿੰਗ ਸਾਹਿਬ ਦੇ ਮਿਸਿਜ ਹੈਗੇ ਆ ਅਮਰਤਾ ਵੜਿੰਗ ਜੀ ਜਾਂ ਮਨਪ੍ਰੀਤ ਬਾਦਲ ਜੀ, ਉਹ ਵੀ ਲਗਾਤਾਰ ਇਥੋਂ ਇਸ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਆ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ। ਕੰਮ ਤਾਂ ਕਿੰਨਾ ਲੈਂਦੇ ਨੇ, ਪਹਿਲਾਂ ਮਨਪ੍ਰੀਤ ਨੇ ਵੀ ਕੀਤੇ ਆ ਸਾਡੇ ਪਿੰਡਾਂ ਦੇ ਵਿੱਚ ਜੀ।
ਅੱਛਾ,
ਤੇ ਕਿੰਨਾ ਲੈਂਦੇ ਨੇ ਵੀ ਉਹ ਜਦੋਂ ਹੁਣ ਛੱਡ ਕੇ ਹੀ ਜਾ ਵੜੇ, ਫਿਰ ਲੋਕਾਂ ਨੇ ਫਿਰ ਰਾਜਾ ਆ ਗਿਆ ਜੀ ਇੱਥੇ, ਰਾਏ ਦੀ ਸੀਟ ਪੱਕੀ ਹੋ ਗਈ ਇਹ।
ਠੀਕ ਹੈ ਜੀ।
ਰਾਜਾ ਕਿੰਨਾ ਲੈਂਦੇ ਨੇ, ਤਿੰਨ ਵਾਰ ਜਿੱਤਿਆ।
ਹਾਂਜੀ,
ਤੇ ਫਿਰ ਕਿੰਨਾ ਲੈਂਦੇ ਨੇ ਵੀ ਅਸੀਂ ਕੱਟੜ ਕਾਂਗਰਸੀ ਸੀਗੇ ਜੀ।
ਠੀਕ ਹੈ ਜੀ।
ਰਾਜੇ ਨੂੰ ਐ ਅੱਗੇ ਹੋ ਹੋ ਕੇ ਵੋਟਾਂ ਪਾਉਂਦੇ ਨੇ ਬਹੁਤ। ਤੁਸੀਂ ਐ ਵੇਖੋ ਵੀ ਸਰਕਾਰ ਵੱਲੋਂ ਹੁਕਮ ਸੀਗਾ ਵੀ ਜਿਹਦਾ ਟਾਇਲ ਬੱਤੇ ਤੇ ਮਕਾਨ ਆ, ਅਸੀਂ ਐਸੀ ਬੰਦੇ ਆ ਜੀ।
ਠੀਕ ਹੈ ਜੀ।
ਟਾਇਲ ਬੱਤੇ ਤੇ ਮਕਾਨ ਆ ਜਿਹਦਾ, ਸਾਡੇ ਜਵਾਕਾਂ ਤੇ ਜੀ ਥੋੜੇ ਦਿਨ ਹੋ ਗਏ ਉਹਦੇ ਸਾਰਾ ਮਕਾਨ ਹੀ ਡਿੱਗ ਪਿਆ ਸੀ। ਬਹੁਤ ਮਿਹਨਤਾਂ ਕੀਤੀਆਂ, ਸਾਡੇ ਪਿੰਡ ਦੇ ਵਿੱਚ ਪੱਖਪਾਤ ਕੀਤਾ ਇਹਨਾਂ ਨੇ, ਕੋਈ ਇਹਨਾਂ ਨੇ ਕੰਮ ਨਹੀਂ ਕੀਤਾ, ਰਾਜੇ ਨੇ ਭੋਰਾ ਵੀ ਕੰਮ ਨਹੀਂ ਕੀਤਾ ਗਾ। ਸਾਰਾ ਸਾਡਾ ਜਿਹੜਾ ਕਿੰਨਾ ਲੈਂਦੇ ਦੇ ਵੀ ਮਨ ਹੀ ਤੋੜਤਾ ਸੀ ਅਸੀਂ, ਫਿਰ ਹੁਣ ਛੱਡ ਗਏ ਜੀ ਰਾਜੇ ਨੂੰ। ਐਤਕੀ ਵਾਰ ਅਸੀਂ ਬਦਲ ਗਏ ਜੀ।
ਜਿਹੜੀਆਂ ਕੋਈ ਸਹੂਲਤਾਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਸਿਆਸੀ ਪਰਿਵਾਰਾਂ ਨੂੰ, ਉਹ ਨਹੀਂ ਮਿਲ ਗਈਆਂ।
ਕੋਈ ਸਹੂਲਤ ਨਹੀਂ ਮਿਲੀ ਜੀ ਸਾਨੂੰ, ਤੇ ਬਹੁਤ ਸਾਡਾ ਕਿੰਨਾ ਲੈਂਦੇ ਨੇ ਇਹਨਾਂ ਨੇ ਪੱਖਪਾਤ ਕੀਤਾ ਜੀ।
ਹੋਰ ਵੀ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ ਅਹ ਬਜ਼ੁਰਗੋ, ਕਿਵੇਂ ਦੇਖਦੇ ਹੋ ਹਲਕੇ ਦੀ ਹਵਾ ਕੀ ਕਹਿੰਦੀ ਹੈ?
ਕਰਨਾ ਚਾਹੁੰਦੇ ਆ।
ਦੇਖੋ ਜੀ, ਸਾਡੇ ਅੱਗੇ ਰਾਜਾ ਵੜਿੰਗ ਬਣਿਆ, ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਬਾਰਾਂ ਸਾਲ ਪਿੱਛੇ ਪੈ ਗਏ। ਇਹ ਬੰਦੇ ਨੇ ਮੈਂ ਪੰਜ ਸਾਲ ਕਾਂਗਰਸ ਚ ਲਾਏ ਸੀਗੇ ਤੇ ਮੈਨੂੰ ਆਪ ਇਹਨੇ ਖੁਦ ਇਹਦੇ ਘਰੋਂ ਸਾਡੇ ਮੋੜਿਆ ਨੇ ਕੰਮਾਂ ਤੋਂ।
ਠੀਕ ਹੈ। ਅੱਛਾ।
ਤੇ ਇਸ ਕਰਕੇ ਇਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਅੱਕੇ ਹਾਂ। ਬਹੁਤ ਜ਼ਿਆਦਾ ਗੱਪ ਮਾਰਦੇ ਆ, ਜਿੰਨੇ ਵੀ ਕਹਿ ਦੀ ਉਹਨੇ ਗੱਪ ਮਾਰਦੇ ਆ। ਇਸ ਕਰਕੇ ਹੀ ਕਾਂਗਰਸ ਤੋਂ ਬਹੁਤ ਅੱਕੇ ਹਾਂ। ਫਿਰ ਡਿੰਪੀ ਢਿੱਲੋ।
ਠੀਕ। ਅਹ ਮਨਪ੍ਰੀਤ ਬਾਦਲ ਸਾਹਿਬ ਵੀ ਕਹਿੰਦੇ ਚਾਰ ਵਾਰ ਇਸ ਹਲਕੇ ਦੀ ਮੈਂ ਸੇਵਾ ਕੀਤੀ ਆ, ਤੇ ਉਹ ਵੀ ਆਪਦੇ ਕੰਮਾਂ ਦੇ ਆਧਾਰ ਤੇ ਇੱਥੋਂ ਵੋਟ ਮੰਗ ਰਹੇ ਆ, ਉਹਨਾਂ ਦੇ ਕੰਮ ਕਿਵੇਂ ਦੇਖਦੇ ਹੋ?
ਮਨਪ੍ਰੀਤ ਬਾਦਲ ਨੇ ਜੀ ਦੋ ਪੰਜ ਸਾਲ ਕੰਮ ਕੀਤਾ ਸੀਗਾ, ਉਦੋਂ ਬਾਅਦ ਉਹਨੇ ਕੋਈ ਕੰਮ ਨਹੀਂ ਕੀਤਾ। ਅਸੀਂ ਨਾਲ ਰਹੇ ਹਾਂ ਸਾਢੇ ਸਤਾਰਾਂ ਸਾਲ। ਉਹ ਸਾਡਾ ਹਲਕਾ ਛੱਡ ਕੇ ਉੱਠ ਗਿਆ ਤੇ ਅਸੀਂ ਪਿੱਛੇ ਹਟ ਗਏ। ਅੱਜ ਵੀ ਉਹਨੇ ਕੰਮ ਨਹੀਂ ਕੋਈ ਕਰਨਾ।
ਬਾਪੂ, ਕਿਵੇਂ ਦੇਖਦੇ ਹੋ, ਕਿਸ ਪਾਰਟੀ ਦੀ ਹਵਾ?
ਇਹ ਆਪਣੀ ਡਿੰਪੀ ਢਿੱਲੋ ਦੀ ਹੈ ਜੀ।
ਅੱਛਾ।
ਹਾਂ।
ਤੇ ਬਾਕੀ ਜਿਹੜੇ ਤੁਹਾਡੇ ਤਾਂ ਜਿਹੜੇ ਉਮੀਦਵਾਰ ਆ ਸਾਰੇ ਪੁਰਾਣੇ ਹੀ ਆ, ਕੋਈ ਨਵਾਂ ਨਹੀਂ ਆਇਆਗਾ। ਨਹੀਂ ਤਾਂ ਜ਼ਿਆਦਾਤਰ ਹਲਕਿਆਂ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਬਾਹਰੋਂ ਆ ਗਏ ਜਾਂ ਨਵੇਂ ਆ ਗਏ। ਤੇ ਅਹ, ਜੇਕਰ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਚਾਰ ਵਾਰ ਉਹ ਵੀ ਜਿੱਤੇ ਸੀ, ਅਹ, ਰਾਜਾ ਵੜਿੰਗ ਵੀ ਤਿੰਨ ਵਾਰ ਜਿੱਤੇ, ਉਹਨਾਂ ਦੇ ਐਤਕੇ ਮਿਸਿਸ ਖੜੇ ਅਮਰਤਾ ਵੜਿੰਗ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਉਹਨਾਂ ਨੇ ਕੰਮ ਨੂੰ ਬਹੁਤ ਵਧੀਆ ਕੀਤੇ ਜੀ, ਉਹਨੇ ਕੋਲੇ ਖੜ ਕੇ ਪਰਚੇ ਪਵਾਏ ਹੈ।
ਅੱਛਾ।
ਮ- ਮੇਰਾ ਮੁੰਡਾ ਮਾਰਤਾ ਸੀਗਾ।
ਅੱਛਾ, ਕਿਹੜੀ ਸਰਕਾਰ ਤੇ ਇਲਜ਼ਾਮ ਲੱਗ ਰਹੇ ਆ ਜੀ?
ਇਹ ਇੱਕ ਆਪਣਾ ਮਨਪ੍ਰੀਤ ਤੇ।
ਅੱਛਾ ਜੀ।
ਹਾਂ, ਕੋਲੇ ਖੜ ਕੇ ਕੋਲੇ ਖੜ ਕੇ ਪਰਚੇ ਪਵਾਏ ਆ। ਹਾਏ ਮੇਰੇ ਕੋਲ ਸਬੂਤ ਪਏ ਕਿੱਕਰ ਦੇ ਟੰਗੇ ਦੇ।
ਅੱਛਾ, ਉਹ ਤਾਂ ਕ- ਅਹ, ਕੋਈ ਵੀ ਸਿਆਸੀ ਲੀਡਰ ਆ ਜਿਹੜਾ ਪਹਿਲਾਂ ਇਦੋਂ ਪਹਿਲਾਂ ਰਹਿ ਜਾਂਦਾ ਹੁੰਦਾ, ਉਹ ਤਾਂ ਕਹਿੰਦਾ ਮੈਂ ਹਲਕੇ ਦੀ ਬਹੁਤ ਸੇਵਾ ਕੀਤੀ ਹੈ, ਸੇਵਾ ਦੇ ਆਧਾਰ ਤੇ ਵੋਟਾਂ ਮੰਗ ਰਿਹਾ।
ਮੈਂ ਨਾ ਮੇਰੇ ਮੂੰਹ ਤੇ ਮੂੰਹ ਤੇ ਹੋ ਜੇ ਮੂੰਹ ਤੇ ਕਹੂੰਗਾ ਜੇ।
ਤੁਹਾਡੇ ਪਿੰਡਾਂ ਦੇ ਵਿੱਚ ਆਏ ਆ, ਵੋਟਾਂ ਮੰਗਣ ਆਏ ਆ ਇੱਥੇ?
ਆਏ ਸੀਗੇ ਜੀ। ਆਏ ਆ।
ਅੱਛਾ, ਦਿੰਦੇ ਆ ਲੋਕ ਉਵੇਂ ਜਵਾਬ?
ਜਵਾਬ ਦਿੰਦੇ ਆ।
ਇਹ ਸੀ ਵਿਧਾਨ ਸਭਾ ਹਲਕਾ ਅਹ, ਗਿੱਦੜਬਾਹਾ ਦੇ ਪਿੰਡ ਅੱਜ ਤੁਹਾਨੂੰ ਬੁੱਟਰ ਸ੍ਰੀ ਸੀ। ਬਾਈ ਜੀ ਹੋਰ ਵੀ ਗੱਲਬਾਤ ਕਰਨਾ ਚਾਹੁੰਦੇ? ਹਾਂਜੀ ਬਾਈ ਜੀ।
ਬਾਈ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਆਪਣੇ ਟਰਾਂਸਪੋਰਟਾਂ ਬੜੀਆਂ ਪੰਜਾਬ 'ਚ, ਵੀ ਕਿਸੇ ਟਰਾਂਸਪੋਰਟਰ ਨੇ ਇੱਕ ਬੱਸ ਨਹੀਂ ਕਦੇ ਭੇਜੀ।
ਠੀਕ ਹੈ ਜੀ।
ਬਾਈ ਡਿੰਪੀ ਢਿੱਲੋ ਨੇ ਤੇਰਾਂ ਮਹੀਨੇ ਲਗਾਤਾਰ ਕਿਸਾਨ ਅੰਦੋਲਨ 'ਚ ਬੱਸ ਜਾਂਦੀ ਰਹੀ ਆ, ਘਰੋਂ ਖਾਣਾ ਵੀ ਖਵਾਉਂਦੇ ਰਹੇ ਆ। ਅਸੀਂ ਤਾਂ ਅਪੀਲ ਕਰਦੇ ਆ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਐਤਕੀ ਬਾਈ ਜੀ ਦਾ ਸਾਥ ਦਿਓ।